ਇਹ ਬਾਬਾ ਜੀ 13 ਫਰਵਰੀ ਤੋਂ ਲੈ ਕੇ ਅੱਜ ਬਾਬਾ ਜੀ ਕਿੰਨੀ ਤਰੀਕ ਹੋ? ਅੱਜ 28 ਅਗਸਤ ਹੋ ਚੁੱਕੀ ਏ, ਜੋ ਕਿ ਜਿਹੜੇ ਸਵੇਰੇ ਲੰਗਰ ਬਾਬਾ ਜੀ ਹੁਣੀ ਲੈ ਕੇ ਆਏ ਆ, ਅਸੀਂ 24 ਤਰੀਕ ਤੋਂ, ਅੱਜ 24 ਆ, ਤੇ 13 ਫਰਵਰੀ ਤੋਂ ਲੈ ਕੇ ਲਗਾਤਾਰ ਗੱਫਾ ਇੱਥੇ ਆ ਰਿਹਾ ਸੀ। ਅਸੀਂ ਉਹਨਾਂ ਬਾਬਾ ਜੀ ਨਾਲ ਗੱਲਬਾਤ ਕਰਨ ਲੱਗੇ ਹਾਂ। ਬਾਬਾ ਜੀ।
ਗੁਰਦੁਆਰਾ ਗੜ੍ਹੀ ਸਾਹਿਬ ਤੋਂ ਆਉਣੇ ਜੀ। ਹਾਂਜੀ। ਜਦੋਂ ਦਾ ਧਰਨਾ ਲੱਗਾ ਜੀ, 6-7 ਮਹੀਨਿਆਂ ਤੋਂ ਅਸੀਂ ਆ ਰਹੇ ਹਾਂ ਜੀ, ਸੇਵਾ ਕਰ ਰਹੇ ਹਾਂ ਜੀ। ਬਾਬਾ ਬਲਵੀਰ ਸਿੰਘ ਗੜ੍ਹੀ ਸਾਹਿਬ ਤੋਂ ਸੇਵਾ ਭੇਜਦੇ ਨੇ ਜੀ।
ਹਾਂਜੀ। ਤੇ ਹਾਂਜੀ ਬਾਬਾ ਜੀ, ਧੰਨਵਾਦ।
ਬਹੁਤ ਧੰਨਵਾਦ ਜੀ ਉਹਨਾਂ ਦਾ।
ਤੇ ਬਾਬੇ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਵੀ ਜਿਹੜੀ ਸੰਗਤ ਉੱਥੇ ਸੇਵਾ ਕਰਦੀ ਏ, ਮਾਈਆਂ, ਬੱਚੇ, ਬੀਬੀਆਂ, ਉਹਨਾਂ ਦਾ ਜੀਵਨ ਸਫਲ ਹੋਵੇ। ਤਿਲ ਫੁੱਲ ਭੇਟਾ ਪਾ ਪਾ ਕੇ ਜਿਹੜੇ ਵੀਰ ਗੱਫਾ ਲਿਆਉਂਦੇ ਏ। ਤੇ ਬਾਬਾ ਜੀ, ਤੁਸੀਂ ਜਿਹੜੇ ਖਨੌਰੀ ਬਾਰਡਰ ਨੂੰ ਇੱਥੋਂ ਕੀ ਮੈਸੇਜ ਦਿੰਦੇ ਜੀ?
ਕੀ ਬੋਲੀਏ?
ਹਾਂਜੀ। ਤੇ ਬਾਬੇ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦੇ ਦਿੱਤਾ ਵੀ ਜਿਹੜੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਡਟੇ ਖੜ੍ਹੇ, ਸ਼ਾਂਤਮਈ ਨਾਲ ਡਟੇ ਖੜ੍ਹੇ ਏ, ਬਜ਼ੁਰਗ ਸ਼ਾਂਤਮਈ ਨਾਲ, ਨੌਜਵਾਨ ਪੀੜ੍ਹੀ ਜਿਹੜੀ ਹੈ ਸ਼ਾਂਤਮਈ ਨਾਲ ਖੜ੍ਹੀ ਏ। 31 ਅਗਸਤ ਨੂੰ ਸਾਡਾ 200 ਦਿਨ ਪੂਰਾ ਹੋਣ ਵਾਲਾ ਹੈ। ਤੇ ਹਾਂਜੀ ਬਾਬਾ ਜੀ।
ਅਸੀਂ ਜੀ ਲੰਗਰ ਲਗਾਤਾਰ ਲੈ ਕੇ ਆ ਰਹੇ ਹਾਂ ਗੜ੍ਹੀ ਸਾਹਿਬ ਬਾਬਾ ਜੀ ਲਵੋਂ।
ਹਾਂਜੀ।
ਸਾਡੀ ਤਾਂ ਇਹੀ ਸ਼ਰਧਾ ਵੀ ਜਿੰਨਾ ਚਿਰ ਇਹ ਉਰੇ ਬੈਠਣ ਫੌਜ, ਓਨਾ ਚਿਰ ਅਸੀਂ ਇਹ ਲੰਗਰ ਪਹੁੰਚਾਉਂਦੇ ਰਹਾਂਗੇ ਬਾਬਾ ਜੀ ਦੀ ਕਿਰਪਾ ਨਾਲ। ਬਾਬਾ ਜੀ ਦੀ ਬਹੁਤ ਧੰਨਵਾਦ, ਕਿਰਪਾ ਉਹਦੀ ਜਿਹੜੀ ਇਹ ਭੇਜ ਰਿਹਾ ਲੰਗਰ।
ਹਾਂਜੀ।
ਤੇ ਅਸੀਂ ਲਿਆ ਰਹੇ ਹਾਂ ਜੀ।
ਹਾਂਜੀ।
ਸਾਡੀ ਬਸ ਇਹੀ ਬੇਨਤੀ ਹੈ ਵੀ ਸਾਡਾ ਲੇਖੇ ਵਿੱਚ ਲਾਏ ਸੱਚੇ ਪਾਤਸ਼ਾਹ।
ਹਾਂਜੀ।
ਵੀ ਲੰਗਰ ਜਿਹੜਾ ਲੈ ਕੇ ਆਉਂਦੇ ਹਾਂ।
ਹਾਂਜੀ।
ਬਹੁਤ ਬਹੁਤ ਅਸੀਂ ਕਹਿੰਦੇ ਹਾਂ ਵੀ ਇਸ ਸੰਗਤ ਨੂੰ ਵਧਾਈ ਹੈ ਜਿਹੜੀ ਬੈਠੀ ਹੈ ਉਰੇ।
ਹਾਂਜੀ, ਹਾਂਜੀ। ਕਿਉਂਕਿ ਜਿਹੜੀ ਸੰਗਤ ਦਾ ਸਾਡੇ ਲਾਗੇ ਬੰਨੇ ਗੁਰੂ ਘਰ ਦੇ ਬੜੇ ਸੰਯੋਗ ਨਾਲ, ਕਿਉਂਕਿ ਅਸੀਂ ਸੰਯੋਗ ਨਾਲ ਬੈਠੇ ਹਾਂ, ਕਿਉਂਕਿ 13 ਫਰਵਰੀ ਤੋਂ ਬੈਠੇ ਹੋਏ ਤੇ ਜਿਹੜੇ ਹੁਣ ਆਪਣਾ 200 ਦਿਨ ਮਨਾ ਰਹੇ, ਉੱਥੇ ਵੀ ਜਿੰਨੀ ਵੀ ਸੰਗਤ ਏ ਗੁਰੂ ਕਾ ਲੰਗਰ ਲਿਆਏ।
ਲੱਸੀ, ਦਾਲ, ਪ੍ਰਸ਼ਾਦੇ।
ਲੱਸੀ, ਔਰ ਪ੍ਰਸ਼ਾਦੇ, ਦਾਲ, ਚੌਲ, ਸਮਾਨ ਸਾਰਾ ਹੀ ਲੈ ਕੇ ਆਉਣਾ ਜੀ, ਦੁੱਧ ਵੀ ਲੈ ਕੇ ਆਈਦਾ ਜਿੰਨਾ ਕੁ ਸਰਦਾ ਹੈ।
ਹਾਂਜੀ। ਹਾਂਜੀ।
ਤੇ ਸਮਾਨ ਸਾਰਾ, ਲੱਸੀ ਵਾਧੂ ਲੈ ਕੇ ਆਉਂਦੇ ਹਾਂ।
ਹਾਂਜੀ।
ਤੇ ਪ੍ਰਸ਼ਾਦੇ ਵਾਧੂ।
ਅਸੀਂ ਬਾਬੇ ਜੀ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ ਪੰਜਾਬੀ ਗੱਲਬਾਤ ਚੈਨਲ ਦਾ, ਕਿਉਂਕਿ ਸਾਡੇ ਜਿਹੜੇ ਮਿੰਟ ਮਿੰਟ ਦੀ ਖਬਰ ਪਹੁੰਚਾਉਂਦਾ, ਅਸੀਂ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਮਹਾਰਾਜ।